ਬਾਬੇ ਭਾਈ ਸੁਖਰਾਮ ਜੀ ਦੇ ਗੰਢੇ ਦੇਖੋ ਸੰਗ ਤੇ ਸਾਰੇ ਫੁੱਲਾਂ ਨੂੰ ਤੇ ਸਾਰੇ ਗੰਢਿਆਂ ਨੂੰ, ਸਾਰੇ ਬੂਟਿਆਂ ਨੂੰ ਤੇ ਟਮਾਟਿਆਂ ਨੂੰ, ਸਾਰਿਆਂ ਨੂੰ ਪਾਣੀ ਲਾਇਆ। ਅੰਬ ਦੇਖੋ ਕਿਵੇਂ ਬੂਰ ਲੱਗਿਆ, ਬੇਹਿਸਾਬੇ ਅੰਬ ਲੱਗਣਗੇ ਐਤਕੀਂ ਇਹਨੂੰ, ਬੇਹਿਸਾਬੇ। ਦੇਖੀ ਜਾਇਓ ਕਿੰਨੇ ਅੰਬ ਲੱਗਦੇ ਸਾਰੇ ਅੰਬਾਂ ਨੂੰ। ਮਿਰਚਾਂ ਦੇ ਬੂਟੇ ਵਿੱਚ, ਟਮਾਟਿਆਂ ਦੇ ਬੂਟੇ ਵਿੱਚ ਦੇਖੋ ਕਿਵੇਂ ਖੜ੍ਹੇ ਆ। ਸਾਹਮਣੇ ਦੇਖੋ ਕਿੰਨੇ ਸੋਹਣੇ ਸੋਹਣੇ ਗੰਢੇ। ਪਾਣੀ ਲਾਇਆ ਵਾ, ਹੁਣ ਦੇਹਨੇ ਆ ਵਿੱਚੋਂ ਮੋਟੇ ਮੋਟੇ ਬੂਟੇ ਪੱਠਿਆਂ ਦੇ ਪੱਟ ਦਿਆਂਗੇ। ਤੇ ਹਲੇ ਗੰਢੇ ਸਾਡੇ ਨਾ, ਆਲੂ ਸਾਡੇ ਵੱਟਾਂ 'ਚ ਪਏ ਆ, ਆਲੂ ਪੱਟਣੇ ਆ ਅਸੀਂ ਹੌਲੀ ਹੌਲੀ, ਜਦੋਂ ਸਾਨੂੰ ਥੋੜ੍ਹਿਆਂ ਥੋੜ੍ਹਿਆਂ ਦੀ ਲੋੜ ਹੋਊ, ਉਵੇਂ ਉਵੇਂ ਪੱਟਾਂਗੇ। ਆਹ ਤੇ ਨਿੰਬੂ ਲੱਗੇ ਤੇ ਇੱਧਰ ਕਿੰਨੂ ਲੱਗੇ, ਆਹ ਸਾਰੇ ਕਿੰਨੂ ਆ। ਤੇ ਹੋ ਸਾਹਮਣੇ ਵੱਡਾ ਅੰਬ ਹੈ, ਉਹਦੇ ਆ ਅਮਰੂਦ, ਜਾਮਣ, ਉਹ ਉੱਤੋਂ ਟਾਹਣੀਆਂ ਅਮਰੂਦਾਂ ਦੀਆਂ ਵੱਢਣ ਵਾਲੀਆਂ ਯਾਰ। ਆਹ ਗੋਭੀ ਸਾਡੀ ਹੋ ਗਈ ਖੇ ਖਰਾਬ, ਹੁਣ ਅਸੀਂ ਰੂਟਾਵੇਟਰ ਦੇ ਨਾਲ ਵਾਹ ਦਿਆਂਗੇ। ਆਹ ਦੇ ਅਮਰੂਦ ਲੱਗੇ, ਹੁਣ ਲੱਗੂ ਫਲ ਬੇਹਿਸਾਬਾ ਇਹਨਾਂ ਨੂੰ, ਅਮਰੂਦਾਂ ਨੂੰ, ਜਾਮਣ ਨੂੰ ਵੀ ਲੱਗੂ ਐਤਕੀਂ। ਆਹ ਪਾਣੀ ਨਾਲ ਸਾਡੇ ਭਰੇ ਦੇ। ਟਮਾਟੇ ਦੇਖੋ ਕਿੰਨੇ ਲੱਗੇ ਆ। ਅੰਬ, ਦਰਖਤ ਬਾਬਾ ਭਾਈ ਸੁਖਰਾਮ ਜੀ ਦੇ। ਟਮਾਟਰ, ਮਿਰਚਾਂ, ਮਿਰਚਾਂ ਸਾਡੀਆਂ ਬਸ ਹੋ ਜਾਣੀਆਂ 10 ਕੁ ਦਿਨਾਂ ਤਾਈਂ ਆਮ। ਟਮਾਟੇ ਤੁਹਾਡੇ ਹੋ ਜਾਣੇ ਆ ਆਮ। ਇਹਨਾਂ ਨੂੰ ਹੁਣ ਪਾਣੀ ਪਾਤਾ। ਜਿੰਨੇ ਵੀ ਸਾਡੇ ਆਹ ਟਮਾਟੇ ਲੱਗੇ ਆ ਤੇ ਆਹ ਕੁਰਸੀ ਪਈ ਆ, ਇਹਦੇ ਤੇ ਬੈਠੀਦਾ ਆ ਕੇ 10 ਮਿੰਟ। ਸਿੰਘਾਂ ਦੇ ਨਾਲ ਵਿਚਾਰ ਵਟਾਂਦਰੇ ਕਰੀਦੇ ਆ ਬਾਬੇ ਦੇ ਬਹਿ ਕੇ। ਪਾਣੀ ਧਾਣੀ ਲਾ ਦਈਦਾ ਬੂਟਿਆਂ ਨੂੰ। ਉਹ ਵੀ ਸਾਹਮਣੇ ਕਿੰਨੂਆਂ ਦਾ ਬੂਟਾ, ਬਹੁਤ ਲੱਗਦੇ ਉਹਨੂੰ ਵੀ ਕਿੰਨੂ ਆਪਦੇ ਅੰਬਾਂ ਦੇ। ਉੱਧਰ ਸਾਰੇ ਅੰਬਾਂ ਨੂੰ ਪੂਰਾ ਪੂਰਾ ਫਲ ਉਤਰਿਆ ਐਤਕੀਂ। ਆਹ ਦੇਖੋ ਇੱਧਰ ਸਾਰੇ ਕਿੰਨੇ ਭੈ ਮਾਰਦੇ, ਹਰੇਕ ਅਚਾਰ ਪਏ ਆ ਸਾਰੇ।
ਇਸ ਤਰ੍ਹਾਂ ਦਾ ਸਾਧ ਸੰਗਤ ਖੇਤ ਦੇ ਵਿੱਚ ਆਪਦੀ ਰੌਣਕ ਲਾਇਆ ਕਰੋ। 10 ਮਿੰਟ ਬੈਠਿਆ ਕਰੋ, ਖੜ੍ਹਿਆ ਕਰੋ, ਪਾਣੀ ਲਾਇਆ ਕਰੋ। ਨਾਲੇ ਤਾਂ ਗੰਢੇ ਖਾਵਾਂਗੇ, ਨਾਲੇ ਸ਼ੌਂਕ ਬਣ ਗਿਆ, ਨਾਲੇ 10 ਮਿੰਟ ਟਾਈਮ ਲੰਘਦਾ। ਗੇਜੇ ਹੁਣੀ ਆਉਂਦੇ ਆ, ਹੈਪੀ ਇੱਥੇ ਗਜਾ ਕਰਦਾ ਜਿਹੜਾ, ਉਹਨਾਂ ਨੂੰ ਲਾਉਂਦੇ ਆ ਨਾਲ। ਆਹ ਗੰਢਿਆਂ ਨੂੰ ਪਾਣੀ ਲਾ ਦਿਓ ਏ, ਆਹ ਕਰ ਦਿਓ ਏ, ਟਮਾਟਿਆਂ ਨੂੰ ਲਾ ਦਿਓ ਏ। ਇੱਥੇ ਟਮਾਟੇ ਟਮੂਟੇ ਚੀਰ ਕੇ ਦਾਲ 'ਚ ਪਾ ਲਿਆ ਕਰਾਂਗੇ। ਉਹ ਮਿਰਚਾਂ ਆਪਣੇ ਹੋ ਜਾਣਗੀਆਂ। ਉਹ ਬੇਲਾਂ ਵਿੱਚ ਕੱਦੂਆਂ ਦੀਆਂ ਵੀ ਖੜ੍ਹੀਆਂ। ਬੀਜ ਲਾਏ ਵੇ ਆ, ਹੈਪੀ ਨੂੰ ਕਹਿ ਕੇ ਵੀ ਉੱਧਰ ਕੱਦੂਆਂ ਦੇ ਤੇ ਕਰੇਲਿਆਂ ਕਰੂਲਿਆਂ ਦੇ ਬੀਜ ਲਾ ਦੇ। ਹਾਂਜੀ, ਗਿਆ ਸਾਰੇ ਫੁੱਲਾਂ ਫਲਾਂ ਦੀਆਂ ਬੂਟੇ ਵੀਡੀਓ ਬਣਾਈਆਂ। ਤੇ ਕੱਲ੍ਹ ਤੋਂ ਹੋ ਜਾਣਾ ਆਪਣਾ ਵਿਸਾਖੀ ਦਾ ਮੇਲਾ ਸ਼ੁਰੂ। ਕੱਲ੍ਹ ਨੂੰ ਤੁਹਾਨੂੰ ਵਿਸਾਖੀ ਦੀਆਂ ਫੋਟੋਆਂ ਖਿੱਚ ਕੇ ਪਾਵਾਂਗੇ। ਸੰਗਤ ਆਇਆ ਕਰੇਗੀ, ਦਰਸ਼ਨ ਮੇਲੇ ਕਰਿਆ ਕਰੂ। ਆਹ ਵਿਆ ਸਾਰੇ ਬੋਹੜ, ਬਾਬੇ ਦੀ ਜਗ੍ਹਾ। ਇੱਧਰ ਫੁੱਲ ਕਿੰਨੇ ਸੋਹਣੇ ਲੱਗਦੇ ਆ ਜਦੋਂ ਆਉਂਦੇ ਆ ਆਪਾਂ। ਆਹ ਸਾਈਕਲ ਆ ਮੇਰਾ, ਸਾਈਕਲ ਤੇ ਮੈਂ ਆਉਣਾ ਘਰੋਂ, ਸਾਈਕਲ ਚਲਾਈਦਾ। ਪੰਨੇ ਦਿਓ ਮੈਂ ਲੈ ਕੇ ਆਇਆ ਦੂਜਾ ਆਪਣਾ, ਨਾਲੇ ਤਾਂ ਬਾਈ ਪੈਸੇ ਦਿਆਂ ਦੇ ਪੰਨੇ ਦੇ, ਜਿਹੜਾ ਨਿਸ਼ਾਨ ਸਾਹਿਬ ਚੜ੍ਹਾਉਣਾ 1150 ਰੁਪਈਆ ਨਿਸ਼ਾਨ ਸਾਹਿਬ ਦਾ, 150 ਦਾ ਤੌਲੀਆ ਉਹ ਵੀ ਦੇ ਆਂਦਾ ਉਹਨੂੰ 1300 ਰੁਪਈਆ। ਤੇ ਕੱਲ੍ਹ ਨੂੰ ਗੁਰਮੁਖੇ ਸਿਉਂਦੇ ਆ ਗੁਰਮੁਖ ਹੁਣੀ, ਤੇ ਕੱਲ੍ਹ ਨੂੰ ਚੜ੍ਹਾਵਾਂਗੇ। ਗੁਰੂ ਮਹਾਰਾਜ ਤੰਦਰੁਸਤੀ ਦੇਵੇ। ਗੁਰਨੂਰ ਸਿੰਘ ਸਨ ਆਫ ਅਵਨਿੰਦਰ ਸਿੰਘ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ ਨਿਸ਼ਾਨ ਸਾਹਿਬ ਦਾ ਕੱਪੜਾ ਚੜ੍ਹਾਇਆ ਜਾਣਾ ਕੱਲ੍ਹ ਨੂੰ। ਸਾਡੇ ਗੁਰਨੂਰ ਦੇ ਨਾਂ ਤੇ ਆ, ਪੋਤਾ ਮੇਰਾ ਤੇ ਪੋਤੀ ਚੜ੍ਹਦੀ ਕਲਾ ਵਾਲੇ ਬਣਨ, ਤੇ ਉੱਧਰ ਮੇਰਾ ਦੋਹਤਾ ਤੇ ਦੋਹਤੀ, ਹਾਂ, ਗੁਰਸੰਗ ਤੇ ਤਨਵੀਰ, ਇੱਧਰ ਐਂਬਰੇ ਤੇ ਗੁਰਨੂਰ ਚੜ੍ਹਦੀ ਕਲਾ 'ਚ ਰਹਿਣ ਸਾਡੇ। ਸਾਡੇ ਬੱਚੇ ਨਿਊਜ਼ੀਲੈਂਡ ਵਾਲੇ ਚੜ੍ਹਦੀ ਕਲਾ 'ਚ ਰਹਿਣ ਤੇ ਉੱਧਰੋਂ ਆਸਟ੍ਰੇਲੀਆ ਵਾਲੇ, ਇਹਨਾਂ ਦੇ ਸਿਰ 'ਤੇ ਹੀ ਜਿਉਂਦੇ ਆ ਮਿੱਤਰੋ।